ਜਦ ਖਿਆਲਾਂ ਦੇ ਸਫ਼ਰ ਤੇ ਤੁਰਿਆ, ਪਿੰਡ ਦੀ ਸੱਥ ਦਾ ਮੋੜ ਮੈਂ ਮੁੜਿਆ। ਬਾਬੇ ਮੇਰੇ ਦਿਸੇ ਸਾਰੇ, ਖੁੰਢਾਂ ਦੇ ਪਏ ਲੈਣ ਨਜ਼ਾਰੇ। ਹਵਾ ਵੀ ਵਗਦੀ ਪਈ ਸੀ ਤਾਜ਼ੀ, ਲੱਗਦੀ ਵੇਖੀ ਤਾਸ਼ ਦੀ ਬਾਜ਼ੀ। ਮੁੱਛਲ ਬਾਬਾ ਜੰਗੀਰ ਸੀ ਵੇਖਿਆ, ਜਿਸ ਨੂੰ ਬਸ ਅਖੀਰ ਸੀ ਵੇਖਿਆ। ਮੁੱਛਾਂ ਨੂੰ ਤਾਅ ਚਾੜ੍ਹੀ ਜਾਵੇ, ਗਰਨੇ ਫੜ ਫੜ ਪਾੜੀ ਜਾਵੇ। ਰੱਸੇ ਨੂੰ ਵੱਟ ਦੇਵੇ ਪਿਆਰਾ, ਚਾਚਾ ਗੁਰਬਚਨ ਸਿਉਂ ਸਰਵਾਰਾ। ਨੋਪੀ ਬਾਬਾ ਭਲਵਾਨ ਸੀ ਡਾਢਾ, ਬਾਬਾ ਹਾਕਮ ਮਾਣ ਸੀ ਸਾਡਾ। ਹੱਟੀ ਤੇਜੇ ਦੀ ਨਜ਼ਰੀਂ ਪੈ ਗਈ, ਕੱਢ ਕਲੇਜਾ ਜਿਵੇਂ ਸੀ ਲੈ ਗਈ। ਸੌਦਾ ਲੈਂਦੇ ਗਾਹਕ ਜਾ ਦਿਸੇ, ਯਾਦ ਆ ਗਏ ਸੀ ਸਾਰੇ ਕਿੱਸੇ। ਬਲਕੌਰ ਬਾਬੇ ਸਰਪੰਚੀ ਕੀਤੀ, ਸਾਰਿਆਂ ਲਈ ਸੀ ਇੱਕੋ ਨੀਤੀ। ਮੈਂਗਲ ਚਾਚਾ ਜੀਪ ਚਲਾਉਂਦਾ, ਭਰ ਸਵਾਰੀਆਂ ਵਿੱਚ ਬਿਠਾਉਂਦਾ। ਉਹ ਜਗਰਾਜ ਬਾਬੇ ਦੀਆਂ ਸੁਣੀਆਂ ਗੱਲਾਂ, ਯਾਦਾਂ ਬਣ ਬਣ ਤੁਰ ਗਈਆਂ ਛੱਲਾਂ। ਛੋਲੇ ਭੁੰਨਦੀ ਮਹਿਰੀ ਡਿੱਠੀ, ਬਣ ਗਈ ਇੱਕ ਸੀ ਯਾਦ ਉਹ ਮਿੱਠੀ। ਊਠਾਂ ਤੇ ਲੱਦ ਆ ਗਏ ਪੱਠੇ, ਖੁੰਢਾਂ ਤੇ ਸਭ ਬਹਿ ਗਏ ਇਕੱਠੇ। ਭਾਗ ਸਿਉਂ ਤੇ ਧੰਨ ਸਿੰਘ ਨਹਿਰਾ, ਹਾਸਿਆਂ ਨੇ ਫਿਰ ਲਾ ਲਿਆ ਪਹਿਰਾ। ਚੰਦ ਬਾਬੇ ਨੇ ਪਾ ਲਈ ਧੂਣੀ, ਕਹਿਣ ਵਾਲੀ ਕੋਈ ਗੱਲ ਨਾ ਊਣੀ। ਬਲਦੇਵ ਬਾਬਾ ਹੈ ਟਾਹਲੀਆਂ ਵਾਲਾ, ਜੋ ਬਗਵੇਂ ਪੈਰੀਂ ਤੁਰਦਾ ਕਾਹਲਾ। ਲੋਹੜੀ ਪੈ ਗਈ ਸੱਥ ਵਿਚਾਲੇ, ਮਰੂੰਡੇ ਰਿਉੜੀਆਂ ਸਭ ਨੇ ਖਾ ਲਏ। ਮੰਦਰ ਚਾਚਾ ਦਿਸਿਆ ਹੱਸਦਾ, ਭੁੱਟੋ ਹੋਡਾ ਖ਼ਬਰਾਂ ਦੱਸਦਾ। ਮੰਢੀਰ ਵੇਖੀ ਖੇਡਾਂ 'ਚ ਰੁੱਝੀ, ਨੂਨਾ ਘਾਟੀ ਸ਼ੱਕਰ ਭੁੱਜੀ। ਸਰਦੂਲ ਸਿੰਘ ਤੇ ਪੂਚੀ ਦੂਰੀ, ਹਰਫੂਲ ਸਰਪੰਚ ਦੀ ਟੌਰ ਹੈ ਪੂਰੀ। ਗੁਰਜੀਤ ਸੇਮਾ ਤੇ ਦੀਪੀ ਮਾਸਟਰ, ਮਲਕੀਤ ਸਿੰਘ ਜੋ ਸਿਆਣਾ ਡਾਕਟਰ। ਪਿੰਡ ਦਾ ਆਗੂ ਬਾਬੂ ਨੇਤਾ, ਸਭ ਦਾ ਪਿਆਰਾ ਸਭ ਦਾ ਚਹੇਤਾ। ਪਰਮਜੀਤ ਜੋ ਵੀਰ ਹੈ ਮੇਰਾ, ਪੰਥ ਲਈ ਹੈ ਵੱਡਾ ਜੇਰਾ। ਰੌਣਕ ਸੱਥ ਦੀ ਅਰਪਣ ਮਾਟਾ, ਖਾਨਦਾਨ ਦਾ ਨਾਂ ਚਮਕਾਤਾ। ਗੁਰਮੀਤ ਸੈਂਡੀ ਤੇ ਹੈਪੀ ਬਾਈ, ਇਹ ਤਿੰਨਾਂ ਦੀ ਖੂਬ ਕਮਾਈ। ਇਕਬਾਲ ਸਿਉਂ ਦਾ ਪੁੱਤਰ ਮੱਖਣ, ਵੱਡਾ ਬਾਈ ਵੀਰ ਸੁਲੱਖਣ। ਦਿਲਬਾਗ ਸਿੰਘ ਦਾ ਪੁੱਤ ਸੀ ਜੱਸਾ, ਰੁਤਬਾ ਪੁਲਿਸ ਦਾ ਸੀ ਬਹੁਤ ਅੱਛਾ। ਛੇਤੀ ਜੱਸੇ ਚਾਲੇ ਪਾ ਲਏ, ਸੱਥ ਦੀ ਰੌਣਕ ਲੈ ਗਿਆ ਨਾਲੇ। ਬੇਬੇ ਬਾਪੂ ਕੋਲ ਮੈਂ ਤੱਕੇ, ਯਾਦਾਂ ਦੇ ਫਿਰ ਗਿੜਗੇ ਚੱਕੇ। ਠੰਡੀਆਂ ਸੱਥ ਚੋਂ ਵਗਣ ਪੌਣਾਂ, ਬੇਬੇ ਕਹਿੰਦੀ ਘਰ ਨਹੀਂ ਆਉਣਾ। ਬੇਬੇ ਨੂੰ ਮੈਂ ਰੋ ਕੇ ਦੱਸਿਆ, ਮੇਰਾ ਇੱਥੋਂ ਬਚਪਨ ਨੱਸਿਆ। ਨਾ ਉਹ ਯਾਦਾਂ ਮੁੱਕਣ ਉੱਕੀਆਂ, ਜਿਵੇਂ ਮੁਰਦੇ ਦੀਆਂ ਨਬਜ਼ਾਂ ਰੁਕੀਆਂ। ਪਲ ਜੋ ਬੀਤੇ ਸੱਥ ਵਿਚਾਲੇ, ਯਾਦਾਂ ਨੇ ਆ ਘੇਰੇ ਪਾ ਲਏ। ਇੰਜ ਮੈਂ ਖਿਆਲੀਂ ਪਾ ਲਈ ਫੇਰੀ, ਮੋਰਜੰਡ ਤਾਂ ਜਾਨ ਹੈ ਮੇਰੀ। ਵਿੱਚ ਖਿਆਲਾਂ ਲਾ ਲਈ ਝੁੱਟੀ, ਯਾਦਾਂ ਦੀ ਫਿਰ ਮਾਲਾ ਟੁੱਟੀ। ਇੰਜ ਮੈਂ ਪਿੰਡ ਦਾ ਗੇੜਾ ਲਾਇਆ, ਵਿੱਚ ਪਰਦੇਸੀਂ ਫਿਰ ਮੁੜ ਆਇਆ, ਵਿੱਚ ਪਰਦੇਸੀਂ ਫਿਰ ਮੁੜ ਆਇਆ।